Harman Khosa ਦੇ ਪਰਿਵਾਰ ਵਿੱਚੋਂ ਨਿਕਲ ਕੇ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਉਸ ਦੇ ਪ੍ਰਸ਼ੰਸਕਾਂ ਦੇ ਦਿਲਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਦਾਦੀ ਨਾਲ ਹਾਸੇ ਭਰੀਆਂ ਵੀਡੀਓਜ਼ ਬਣਾਉਣ ਕਰਕੇ ਮਸ਼ਹੂਰ ਹੋਏ ਹਰਮਨ ਖੋਸੇ ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਹਮੇਸ਼ਾ ਆਪਣੇ ਘਰ ਦੇ ਮੈਂਬਰਾਂ ਨਾਲ ਹਾਸਿਆਂ ਭਰੀਆਂ ਵੀਡੀਓਜ਼ ਬਣਾਉਂਦਾ ਹੈ। ਲੋਕ ਉਸ ਨੂੰ ਬੇਹੱਦ ਪਿਆਰ ਦਿੰਦੇ ਹਨ ਅਤੇ ਉਸ ਦੀਆਂ ਵੀਡੀਓਜ਼ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਰਹਿੰਦੇ ਹਨ। ਹੁਣ ਉਸ ਦੇ ਘਰ ਵਿੱਚੋਂ ਇੱਕ ਵੱਡਾ ਸੁਨੇਹਾ ਸਾਹਮਣੇ ਆਇਆ ਹੈ, ਜਿਸ ਕਰਕੇ ਮਾਹੌਲ ਪੂਰੀ ਤਰ੍ਹਾਂ ਖੁਸ਼ੀਆਂ ਨਾਲ ਰੰਗਿਆ ਹੋਇਆ ਹੈ। ਦਰਅਸਲ ਹਰਮਨ ਖੋਸਾ ਹੁਣ ਮਾਮਾ ਬਣ ਗਿਆ ਹੈ। ਇਸ ਗੱਲ ਦੀ ਜਾਣਕਾਰੀ ਖੁਦ ਹਰਮਨ ਨੇ ਆਪਣੇ ਨਵੇਂ ਵਲੌਗ ਰਾਹੀਂ ਸਾਂਝੀ ਕੀਤੀ ਹੈ। ਉਸ ਨੇ ਦੱਸਿਆ ਕਿ ਉਸ ਦੇ ਤਾਇਆ ਜੀ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ ਹੈ, ਜਿਸ ਨਾਲ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਗਿਆ ਹੈ। ਇਸ ਮੌਕੇ ਤੇ ਛੋਟਾ ਜਿਹਾ ਸੈਲੀਬ੍ਰੇਸ਼ਨ ਵੀ ਰੱਖਿਆ ਗਿਆ, ਜਿੱਥੇ ਘਰ ਦੀਆਂ ਬੀਬੀਆਂ ਨੇ ਗੀਤ ਗਾਏ, ਬੋਲੀਆਂ ਪਾਈਆਂ ਅਤੇ ਰੌਣਕਾਂ ਲਾਈਆਂ। ਸਭ ਤੋਂ ਵੱਧ ਧਿਆਨ ਖਿੱਚਣ ਵਾਲੀ ਗੱਲ ਇਹ ਸੀ ਕਿ ਹਰਮਨ ਦੀ ਦਾਦੀ, ਜੋ ਹਮੇਸ਼ਾ ਹਾਸਿਆਂ ਭਰੇ ਅੰਦਾਜ਼ ਦੇ ਕਰਕੇ ਪ੍ਰਸ਼ੰਸਕਾਂ ਦੇ ਦਿਲਾਂ ਤੇ ਛਾਈ ਰਹਿੰਦੀ ਹੈ, ਉਹ ਵੀ ਇਸ ਪ੍ਰੋਗਰਾਮ ਵਿੱਚ ਨੱਚਦੀ ਹੋਈ ਨਜ਼ਰ ਆਈ ਅਤੇ ਦਾਦੀ ਨੇ ਗਿੱਧੇ ਵਿੱਚ ਠੁਮਕੇ ਲਾ ਲਾ ਕੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਿਵੇਂ ਹੀ ਇਹ ਵਲੌਗ YouTube ਤੇ ਹਰਮਨ ਖੋਸੇ ਦੇ ਵੱਲੋਂ ਅਪਲੋਡ ਕੀਤਾ ਗਿਆ ਤਾਂ ਲੋਕਾਂ ਦੇ ਵੱਲੋਂ ਕਮੈਂਟਾਂ ਦੀ ਬਾਰਿਸ਼ ਕਰ ਦਿੱਤੀ ਗਈ। ਤੁਸੀਂ ਸਕਰੀਨ ਤੇ ਚੱਲਦੇ ਦੇਖ ਸਕਦੇ ਹੋ, ਹਰ ਕੋਈ ਹਰਮਨ ਅਤੇ ਉਸ ਦੇ ਪਰਿਵਾਰ ਨੂੰ ਵਧਾਈਆਂ ਦੇ ਰਿਹਾ ਹੈ। ਕਈਆਂ ਨੇ ਤਾਂ ਕਿਹਾ ਕਿ ਹਰਮਨ ਦੀ ਦਾਦੀ ਦਾ ਖੁਸ਼ੀ ਨਾਲ ਨੱਚਣਾ ਸਭ ਤੋਂ ਖਾਸ ਪਲ ਸੀ। ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਹਰਮਨ ਖੋਸੇ ਦਾ ਪਰਿਵਾਰ ਹਮੇਸ਼ਾ ਇੰਜ ਹੀ ਖੁਸ਼ ਰਹੇ ਅਤੇ ਉਹਨਾਂ ਦੀਆਂ ਖੁਸ਼ੀਆਂ ਵੱਧਦੀਆਂ ਰਹਿਣ। ਤੁਸੀਂ ਵੀ ਕਮੈਂਟ ਬਾਕਸ ਵਿੱਚ ਹਰਮਨ ਖੋਸਾ ਅਤੇ ਉਸ ਦੀ ਦਾਦੀ ਨੂੰ ਵਧਾਈਆਂ ਜ਼ਰੂਰ ਦਿਓ।
ਪੀੜ ਪੀੜ ਹੁੰਦੀ ਆ ਨੀ ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਸੱਜੀ ਵੱਖੀ ਖੱਬੇ ਨਾਲ ਵਿੱਚ ਡਰਦੀ ਗੱਲ ਨਾ ਕਰਦੀ, ਘਰ ਵਿੱਚ ਮੇਰਾ ਸਹੁਰਾ ਖੜੋਤਾ ਦਰ ਵਿੱਚ, ਉਹ ਤਾਂ ਗੱਲ ਬਣਾ ਦੂੰ ਪਲ ਵਿੱਚ, ਮੇਰੇ ਪੀੜ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ?
ਉਹ ਸੱਟ ਦੇਣ ਲੱਗੇ ਯਾਰ, ਵੇਖਿਓ ਕਿਤੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।